ਪੰਜਾਬ ਕਾਂਗਰਸ ਦੇ ਵਿਧਾਇਕ ਪਾਲ ਸਿੱਖਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਦੇ ਲੀਡਰਾਂ ਬਾਰੇ ਝੂਠ ਬੋਲਣ ਦਾ ਦਾਅਵਾ ਕੀਤਾ। ਖੈਰਾਂ ਨੇ ਕਿਹਾ ਕਿ ਪੀਐਮ ਮੋਦੀ ਵੱਲੋਂ ਲਗਾਏ ਦੋਸ਼ ਬਿਲਕੁਲ ਬੇਬੁਨਿਆਦ ਹਨ। ਉਹਨਾਂ ਸਵਾਲ ਕੀਤਾ ਕਿ ਜੇਕਰ ਭਾਜਪਾ ਸ਼ਾਸਿਤ ਸਟੇਟ ਉੱਤਰਾਖੰਡ ਤੇ ਗੁਜਰਾਤ ਆਪਣੀ ਹੋਂਦ ਨੂੰ ਬਚਾਉਣ ਲਈ ਕਾਨੂੰਨ ਬਣਾ ਸਕਦੇ ਨੇ ਤਾਂ ਪੰਜਾਬ ਕਿਉਂ ਨਹੀਂ? ਦੋਸਤੋ ਕਹਾਣੀ ਇਹ ਹੈ ਕਿ ਇਹਦੇ 'ਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਪਰਸੋਂ ਬਿਹਾਰ ਵਿੱਚ ਇਲੈਕਸ਼ਨ ਰੈਲੀ ਐਡਰੈਸ ਕੀਤੀ। ਇਹਦੇ 'ਚ ਉਹਨਾਂ ਨੇ ਤਿੰਨ ਵੱਡੇ ਝੂਠ ਬੋਲੇ ਨੇ। ਸਭ ਤੋਂ ਵੱਡਾ ਝੂਠ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਇੱਕ ਇਲੈਕਸ਼ਨ ਰੈਲੀ ਹੋਈ ਸੀ 2022 ਦੀ ਇਲੈਕਸ਼ਨ ਤੋਂ ਪਹਿਲਾਂ ਉਸ ਵੇਲੇ ਚੀਫ ਮਿਨਿਸਟਰ ਸਾਡੇ ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਸੀਗੇ ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਭਾਸ਼ਣ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਬਿਹਾਰੀ ਨੂੰ ਇੱਥੇ ਵੜਨ ਨਹੀਂ ਦੇਵਾਂਗੇ ਪਹਿਲਾ ਨੰਬਰ ਝੂਠ ਹੈ ਤੁਸੀਂ ਕੱਢ ਸਕਦੇ ਹੋ ਉਸ ਵਕਤ ਦੀਆਂ ਰੈਲੀਆਂ ਆਪਣੇ ਸਾਰਿਆਂ ਦੇ ਸੋਸ਼ਲ ਮੀਡੀਆ ਸਭ ਕੁਝ ਆਪਣੇ ਜ਼ਿਹਨ ਵਿੱਚ ਤਾਜ਼ਾ ਘੁੰਮਦਾ ਰਹਿੰਦਾ ਵਾ ਕਿਸੇ ਤਰ੍ਹਾਂ ਦੇ ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਉੱਥੇ ਪਹਿਲੀ ਨਹੀਂ ਕੀਤੀ ਦੂਸਰਾ ਝੂਠ ਬੋਲਿਆ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਉਹ ਸਟੇਜ ਦੇ ਉੱਤੇ ਗਾਂਧੀ ਪਰਿਵਾਰ ਦੀ ਇੱਕ ਬੇਟੀ ਜਿਹੜੇ ਕਿ ਪ੍ਰੇਨਕਾ ਗਾਂਧੀ ਜੀ ਨੇ ਉਹ ਬੈਠੀ ਹੋਈ ਸੀ ਉੱਥੇ ਔਰ ਉਸ ਨੇ ਜ਼ੋਰ ਜ਼ੋਰਦਾਰ ਤਰੀਕੇ ਨਾਲ ਇਸ ਗੱਲ ਦਾ ਤਾੜੀਆਂ ਵਜਾ ਕੇ ਸਵਾਗਤ ਕੀਤਾ ਇਹ ਦੂਸਰਾ ਝੂਠ ਹੈ ਕਿਉਂਕਿ ਉਹ ਆਫਕੋਰਸ ਪੰਜਾਬ ਤਾਂ ਆਉਂਦੇ ਰਹਿੰਦੇ ਨੇ ਇਲੈਕਸ਼ਨ ਰੈਲੀ ਵੀ ਹੋਈ ਆ ਉਹ ਸਟੇਜ ਤੇ ਵੀ ਬੈਠੇ ਹੋਣਗੇ ਲੇਕਿਨ ਉੱਥੇ ਇੱਕ ਕਿਤੇ ਨਹੀਂ ਕਿਹਾ ਗਿਆ ਕਿ ਸਿ ਬਿਹਾਰੀਆਂ ਨੂੰ ਪੰਜਾਬ ਦੇ ਵਿੱਚ ਹੀ ਵੜਨ ਦਿਆ ਹੈ ਤੀਸਰਾ ਝੂਠ ਪ੍ਰਾਈਮ ਮਿੰისტਰ ਦਾ ਸਭ ਤੋਂ ਅਹਿਮ ਤੇ ਸਭ ਤੋਂ ਵੱਡਾ ਪ੍ਰਾਈਮ ਮਿੰისტਰ ਸਾਹਿਬ ਦੀ ਆਪਣੀ ਸਟੇਟ ਗੁਜਰਾਤ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਬਾਹਰ ਦਾ ਆਦਮੀ ਗੁਜਰਾਤ ਵਿੱਚ ਬਿਨਾਂ ਸ਼ਰਤਾ ਪੂਰੀਆਂ ਕੀਤੇ ਨਾ ਉੱਥੇ ਗੁਜਰਾਤ ਵਿੱਚ ਜ਼ਮੀਨ ਲੈ ਸਕਦਾ ਨਾ ਆਪਣਾ ਵੋਟਰ ਬਣ ਸਕਦਾ ਉੱਥੋਂ ਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਯਾਦ ਹੈ ਕਿ ਸਾਡੇ ਕੁਝ ਦਹਾਕੇ ਪਹਿਲਾਂ ਲਾਲ ਬਹਾਦਰ Shastri ਸਾਹਿਬ ਦੇ ਕਹਿਣ ਤੇ ਪ੍ਰਾਈਮ ਮਿੰਿਸਟਰ ਦੇ ਕਹਿਣ ਤੇ ਸਾਡੇ ਪੰਜਾਬ ਦੇ ਕਿਸਾਨ ਸੀ ਕਾਫੀ ਵੱਡੀ ਤਦਾਦ ਚ ਉਹਨਾਂ ਨੂੰ ਕੱਚ ਦੇ ਇਲਾਕੇ ਵਿੱਚ ਲੈ ਕੇ ਗਏ ਗੁਜਰਾਤ ਚ ਸੱਦਾ ਦੇ ਕੇ ਕਿ ਇਸ ਇਹਨਾਂ ਜੰਗਲਾਂ ਨੂੰ ਆਬਾਦ ਕਰ ਦਿਓ ਤੇ ਅਸੀਂ ਤੁਹਾਨੂੰ ਇਸ ਦੀ ਮਲਕੀਅਤ ਦੇ ਦੇਾਂਗੇ ਉਹਨਾਂ ਵਿਚਾਰਿਆਂ ਨੇ ਕਈ ਪੁਸਤਾਂ ਮਿਹਨਤ ਕਰਕੇ ਜਦੋਂ ਕੱਚ ਦੇ ਇਲਾਕੇ ਵਿੱਚ ਕਈ ਹਜ਼ਾਰ ਏਕੜ ਜ਼ਮੀਨ ਆਬਾਦ ਕਰਤੀ ਉਪਜਾਊ ਕਰਤੀ ਤੇ ਮੁੜ ਕੇ ਉਹਨਾਂ ਦੀ ਮਲਕੀਅਤ ਜਿਹੜੀ ਸੀਗੀ ਉਹਨਾਂ ਦੀ ਰੱਦ ਕਰ ਦਿੱਤੀ ਗੁਜਰਾਤ ਸਰਕਾਰ ਨੇ ਹਾਈ ਕੋਰਟ ਗਏ ਹਾਈ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਕਰਤਾ ਗੁਜਰਾਤ ਗਵਰਨਮੈਂਟ ਸੁਪਰੀਮ ਕੋਰਟ ਪਹੁੰਚ ਗਈ ਕਿ ਇਹਨਾਂ ਨੂੰ ਮਲਕੀਅਤ ਨਹੀਂ ਦਿੱਤੀ ਜਾ ਸਕਦੀ ਹੁਣ ਮਸ ਉਹਨਾਂ ਦਾ ਮਸਲਾ ਸੁਪਰੀਮ ਕੋਰਟ ਵਿੱਚ ਬੜੇ ਅਸਤੇ ਤੋਂ ਲਟਕ ਰਿਹਾ ਵਾ ਤੋਂ ਮਤਲਬ ਕਿ ਗੁਜਰਾਤ ਤਾਂ ਸਟੇਟ ਇਹੋ ਜੀ ਆ ਕਿ ਉਹ ਇਹ ਇਕੱਲਾ ਇਹ ਨਹੀਂ ਕਿ ਅਸੀਂ ਕਿਸੇ ਬਾਹਰਲੇ ਨੂੰ ਨੌਕਰੀ ਨਹੀਂ ਦੇਣੀ ਜ਼ਮੀਨ ਨਹੀਂ ਲੈਣ ਦੇਣੀ ਵੋਟਰ ਨਹੀਂ ਬਣ ਦੇਣਾ ਜਿਹੜੇ ਉੱਥੇ ਬੈਠੇ ਸੀ ਲੋਕ ਪੰਜਾਬ ਦੇ ਇੱਕ ਸਿੱਖ ਕਿਸਾਨ ਉਹਨਾਂ ਨੂੰ ਕਈ ਪੁਸ਼ਤਾਂ ਤੋਂ ਬੈਠੇ ਸੀ ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ ਔਰ ਦੂਸਰੀ ਗੱਲ ਕਿ ਤਾਜ਼ਾ ਸਭ ਤੋਂ ਲੇਟੈਸਟ 2025 ਵਿੱਚ ਉੱਤਰਾਖੰਡ ਨੇ ਇੱਕ ਲਾਅ ਬਣਾਇਆ ਵਾ ਅਡਾਪਟ ਕੀਤਾ ਵਾ ਕਿ ਉੱਤਰਾਖੰਡ ਵਿੱਚ ਵੀ ਕੋਈ ਕੋਈ ਬਾਹਰਲਾ ਬੰਦਾ ਜਾ ਕੇ ਨਾ ਜ਼ਮੀਨ ਲੈ ਸਕਦਾ ਨਾ ਵੋਟਰ ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਔਰ ਇਹ ਬਿਲਕੁਲ ਉਹੀ ਵਿਸ਼ਾ ਔਰ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਕਿ ਫਲਾਨੀ ਰੈਲੀ ਚ ਫਲਾਨੇ ਚੀਫ ਮਿੰਿਸਟਰ ਦਾ ਇਹ ਤੁਹਾਡਾ ਇਲਜ਼ਾਮ ਗਲਤ ਆ ਮੈਂ ਕਿਹਾ ਵਾ ਔਰ ਮੈਂ ਰਿਪੀਟਿਡਲੀ ਕਹਿ ਰਿਹਾ ਵਾ ਔਰ ਮੈਂ ਇਸ ਮਤਲਬ ਇੱਕ ਪ੍ਰਾਈਵੇਟ ਮੈਂਬਰ ਬਿਲ ਜਨੂਅਰੀ 2023 ਦੇ ਵਿੱਚ ਕੁਲਤਾਰ ਸੰਧਵਾਨ ਨੂੰ ਉਹਦੇ ਦਫ਼ਤਰ ਵਿੱਚ ਜਾ ਕੇ ਉਹਦੇ ਮੇਜ਼ ਤੇ ਰੱਖ ਕੇ ਡਿਸਕਸ਼ਨ ਕਰਕੇ ਪੇਸ਼ ਕੀਤਾ ਹੋਇਆ ਲੇਕਿਨ ਪਿਛਲੇ 3 ਸਾਲਾਂ ਤੋਂ ਮੇਰੇ ਉਸ ਬਿਲ ਨੂੰ ਵਿਧਾਨ ਸਭਾ ਵਿੱਚ ਇੰਟਰੋਡਿਊਸ ਨਹੀਂ ਕੀਤਾ ਜਾ ਰਿਹਾ ਔਰ ਮੇਰੀ ਦਲੀਲ ਸਿਰਫ ਸਿੰਪਲ ਏ ਆ ਮੈਂ ਦੁਬਾਰਾ ਆਪਣੀ ਦਲੀਲ ਨੂੰ ਦਲੀਲ ਨੂੰ ਦੁਹਰਾ ਦਿਆਂ ਕਿਉਂਕਿ ਕਈ ਵਾਰ ਇੱਥੇ ਪੰਜਾਬ ਚ ਨਫ਼ਰਤ ਦੀ ਭਾਵਨਾ ਨਾਲ ਉਸ ਇਸ਼ੂ ਨੂੰ ਡੀਰੇਲ ਕੀਤਾ ਜਾਂਦਾ ਕਿ ਅਸੀਂ ਭਈਏ ਕੱਢ ਦੇਣੇ ਬਾਹਰ ਅਸੀਂ ਭਈਆ ਰਹਿਣ ਨਹੀਂ ਦੇਣਾ ਪੰਜਾਬ ਦੇ ਵਿੱਚ ਕੋਈ ਠੀਕ ਹੈ ਗੁੱਸਾ ਹੋਊਗਾ ਲੋਕਾਂ ਦੇ ਮਨ ਵਿੱਚ ਕਿ ਬੜੀਆਂ ਵਾਰ ਦਿੱਤਾ ਇੱਥੇ ਗੈਰ ਪੰਜਾਬੀਆਂ ਨੇ ਕੀਤੀਆਂ ਬੱਚਾ ਮਾਰਤਾ ਛੋਟਾ ਜਾਂ ਬਹੁਤ ਭੇੜੇ ਤਰੀਕੇ ਨਾਲ ਤੁਸੀਂ ਦੇਖਿਆ ਉਹ ਹਾਰਪੁਰ ਵਿੱਚ ਲੜਕੀਆਂ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਲੋਕਾਂ ਦੇ ਮਨ ਵਿੱਚ ਗੁੱਸਾ ਪਰ ਇਹਨੋਂ ਜ਼ਿਆਦਾ ਲੈਜਿਟਿਮੇਟ ਪੁਆਇੰਟ ਕੀ ਹੈ ਕਿ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿਲ ਪੇਸ਼ ਕੀਤਾ ਵਿਧਾਨ ਸਭਾ ਵਿੱਚ ਉਹ ਮੈਂ ਹਿਮਾਚਲ ਪ੍ਰਦੇਸ਼ ਦੇ 1972 ਦਾ ਲੈਂਡ ਟੈਨੈਂਸੀ ਐਕਟ 1972 ਉਸ ਨੂੰ ਰਿਸਰਚ ਕਰਕੇ ਕੀਤਾ ਉਸ ਵਕਤ ਦੇ ਹਿਮਾਚਲ ਦੇ ਕਾਂਗਰਸ ਦੇ ਚੀਫ ਮਿਨਿਸਟਰ ਸੀ ਡਾਕਟਰ ਵਾਇਸ ਪਰਮਾਰ ਉਹਨਾਂ ਨੇ ਆਪਣੇ ਪਹਿਚਾਨ ਨੂੰ ਬਚਾਉਣ ਲਈ ਆਪਣੀ ਜ਼ੁਬਾਨ ਨੂੰ ਬਚਾਉਣ ਲਈ ਆਪਣੇ ਪਹਿਰਾਵੇ ਨੂੰ ਬਚਾਉਣ ਲਈ ਹਿਮਾਚਲੀ ਕਲਚਰ ਨੂੰ ਬਚਾਉਣ ਲਈ ਅੱਜ ਤੋਂ 50 ਸਾਲ ਪਹਿਲਾਂ ਉਹਨਾਂ ਨੇ ਕਿਹਾ ਤਾਂ ਕਿ ਹਿਮਾਚਲ ਵਿੱਚ ਕੋਈ ਵੀ ਆਦਮੀ ਬਾਹਰ ਲਾਂਡ ਕੇ ਨਾ ਜ਼ਮੀਨ ਲੈ ਸਕਦਾ ਨਾ ਸਾਡਾ ਡੋਮਸਾਈਲ ਬਣ ਸਕਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ ਤੁਸੀਂ ਜਾ ਕੇ ਟਰਾਈ ਕਰ ਸਕਦੇ ਹੋ ਹਿਮਾਚਲ ਵਿੱਚ ਤੁਸੀਂ ਕੁਝ ਨਹੀਂ ਖਰੀਦ ਸਕਦੇ ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਲੋ ਬਹੁਤ ਸਾਰੀਆਂ ਨਾਰਥ ਈਸਟ ਦੀਆਂ ਸਟੇਟਸ ਵਿੱਚ ਲੋ ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ ਬਿਹਾਰ ਵਿੱਚ ਆ ਕੇ ਇੱਕ ਕਿਸਮ ਦਾ ਕੀ ਕਹਿੰਦੇ ਆ ਕਿ ਫਿਰਕੂਵਾਦ ਫਲਾਰੇ ਨੇ ਜਾਂ ਨਫਰਤ ਦੀ ਭਾਵਨਾ ਫਲਾਰੇ ਨੇ ਉਹਨਾਂ ਨੇ ਹੁਣ ਤਾਜ਼ਾ ਬੀਜੇਪੀ ਨੇ ਉੱਤਰਾਖੰਡ ਦੇ ਵਿੱਚ ਜਿਹੜਾ ਹੈ ਇਹ ਲਾ ਪਾਸ ਕੀਤਾ ਦੋਸਤੋ ਇਹ ਪੰਜਾਬ ਲਈ ਬਹੁਤ ਅਹਿਮ ਕਾਨੂੰਨ ਹੈ ਇਸ ਨਾਲ ਕੀ ਹੋਵੇਗਾ ਕਿ ਸਾਡੀ ਆਬਾਦੀ ਦਾ ਸੰਤੁਲਨ ਬਚੇਗਾ ਸਾਡੀ ਆ ਜਿਹੜੀ ਪਗੜੀ ਆ ਇਹਦੀ ਪਹਿਚਾਨ ਔਰ ਪਗੜੀ ਦੀ ਹੋਂਦ ਬਚੇਗੀ ਸਾਡੀ ਪੰਜਾਬੀ ਜ਼ੁਬਾਨ ਦੀ ਜਿਹੜੀ ਹੋਂਦ ਆ ਕਿਉਂਕਿ ਪੰਜਾਬ ਸਾਰੇ ਦੇਸ਼ ਵਿੱਚ ਇੱਕ ਮਾਈਨੋਰਿਟੀ ਸਟੇਟ ਆ ਜਿੱਥੇ ਜੇ ਅਗਰ ਪੰਜਾਬੀ ਜ਼ੁਬਾਨ ਦਾ ਕਿਤੇ ਪੂਰਾ ਜਿਹਨੂੰ ਕਹਿ ਸਕਦੇ ਨੇ ਕਿ ਦਬਦਬਾ ਵਾ ਤੇ ਨੰਬਰ 1 ਤੇ ਆ ਤੋ ਕੱਲਾ ਪੰਜਾਬ ਆ ਸਿੱਖ ਸਾਰੇ ਦੇਸ਼ ਵਿੱਚ ਕੱਲੇ ਪੰਜਾਬ ਦੇ ਵਿੱਚ ਮੈਜੋਰਿਟੀ ਵਿੱਚ ਨੇ ਇਸ ਲਈ ਇਹ ਕਾਨੂੰਨ ਜਿਹੜਾ ਮੈਂ ਕਹਿ ਰਿਹਾ ਔਰ ਮੈਂ ਕਾਨੂੰਨ ਕਹਿ ਰਿਹਾ ਵਾ ਮੈਂ ਕੋਈ ਤੱਕੇਸ਼ਾਈ ਨਹੀਂ ਕਹਿ ਰਿਹਾ ਅਗਰ ਦੇਸ਼ ਦੇ ਵਿੱਚ ਹਿਮਾਚਲ ਰਾਜਸਥਾਨ ਗੁਜਰਾਤ ਉਤਰਾਖੰਡ ਨਾਰਥ-ਈਸਟ ਵਿੱਚ ਇਹ ਰੂਲਸ ਹੋ ਸਕਦੇ ਨੇ ਕਿ ਕੋਈ ਵੀ ਬਾਹਰੋਂ ਆਣ ਕੇ ਸਿੱਧੇ ਤੌਰ ਤੇ ਨਹੀਂ ਵਸ ਸਕਦਾ ਹਾਂ ਜਿਹੜੇ ਲੋਕ ਵਪਾਰ ਕਰਨਾ ਚਾਹੁੰਦੇ ਆ ਜਿਹੜੇ ਕੋ ਇੰਡਸਟਰੀ ਲਾਉਣਾ ਚਾਹੁੰਦੇ ਜਿਹੜੇ ਪੰਜਾਬ ਵਿੱਚ ਇੰਟਰਸਟਿਡ ਆ ਅਗਰ ਸਾਡਾ ਲਾ ਬਣਿਆ ਹੋਵੇਗਾ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਸਾਡੇ ਇਥੇ ਆ ਸਕਦੇ ਨੇ ਲੇਕਿਨ ਅੱਜ ਕੀ ਹੋ ਰਿਹਾ ਵਾ ਕਿ ਅੱਜ ਤੜਾ ਤੜ ਟਰੱਕਾਂ ਦੇ ਟਰੱਕ ਭਰ ਕੇ ਬੱਸਾਂ ਦੀਆਂ ਬੱਸਾਂ ਭਰ ਕੇ ਰੈਂਡਮ ਤਰੀਕੇ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਆ ਗਏ ਔਰ ਉਹਨਾਂ ਉਹਨਾਂ ਦੇ ਆਉਂਦੇ ਆ ਸਾਰੇ ਆਧਾਰ ਕਾਰਡ ਬਣਾ ਦਿੱਤੇ ਜਾਂਦੇ ਨੇ ਔਰ ਸਾਰੇ ਪੰਜਾਬ ਦੀਆਂ ਬਹੁਤੀਆਂ ਨੌਕਰੀਆਂ ਜਿਹੜੀਆਂ ਸੋ ਕਾਲਡ ਭਗਵੰਤ ਮਾਨ ਨੇ ਦਿੱਤੀਆਂ ਤੁਸੀਂ ਅਗਰ ਇਹਦੇ ਵਾਈਟ ਪੇਪਰ ਜਾਰੀ ਕਰੇਗੀ ਸਰਕਾਰ ਇਹ ਸਾਰੀਆਂ ਨੌਕਰੀਆਂ ਜ਼ਿਆਦਾ ਗੈਰ ਪੰਜਾਬੀ ਯਾਨੀ ਕਿ ਰਾਜਸਥਾਨ ਹਰਿਆਣਾ ਤੇ ਦਿੱਲੀ ਦੇ ਲੋਕ ਲੈ ਗਏ ਨੇ ਅਗਰ ਸਾਡੇ ਕੋਲ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਤੇ ਗੁਜਰਾਤ ਤੇ ਰਾਜਸਥਾਨ ਵਰਗਾ ਲਾਅ ਹੋਵੇਗਾ ਤਾਂ ਸਾਡੀ ਡੈਮੋਗ੍ਰਾਫੀ ਬਚੇਗੀ ਸਾਡੀ ਆਬਾਦੀ ਦਾ ਸੰਤੁਲਨ ਬਚੇਗਾ ਵਰਨਾ ਮੇਰੀ ਗੱਲ ਯਾਦ ਰੱਖਣਾ ਧਿਆਨ ਨਾਲ ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ 10-15 ਸਾਲ ਦੇ ਵਿੱਚ ਜਿਹੜਾ ਇੱਥੋਂ ਦੇ ਬਸ਼ਰ ਇੱਥੋਂ ਦੇ ਰਹਿਣ ਵਾਲੇ ਪੰਜਾਬੀ ਉਹ ਮਾਈਨੋਰਿਟੀ ਵਿੱਚ ਆ ਜਾਣਗੇ ਘਟ ਗਿਣਤੀ ਵਿੱਚ ਆ ਜਾਣਗੇ ਹੁਣ ਸਾਡੇ ਲੀਡਰ ਬਹੁਤ ਸਾਰੇ ਭਗਵੰਤਪਾਨ ਸਮੀਤ ਅਗੇ ਸਾਡੇ ਬੱਚੇ ਵੀ ਪੜ੍ਹਦੇ ਨੇ ਜੀ ਜਾਂਦੇ ਨੇ ਕੰਮ ਕਰਦੇ ਨੇ ਜੀ ਕੈਨੇਡਾ ਦੇ ਅਮਰੀਕਾ ਵਿੱਚ ਫਿਰ ਤੱਕ ਉਹ ਵੀ ਰੋਕ ਦੇਣਗੇ ਭਾਈ ਸਾਹਿਬ ਜਦੋਂ ਕੈਨੇਡਾ ਅਮਰੀਕਾ ਤੇ ਆਸਟ੍ਰੇਲੀਆ ਆਪਣੇ ਬੱਚੇ ਜਾਂਦੇ ਨੇ ਉਹ ਸਾਰੀਆਂ ਸ਼ਰਤਾਂ ਉਹਨਾਂ ਦੇ ਕਾਨੂੰਨਾਂ ਨੂੰ ਪੂਰਾ ਕਰਕੇ ਜਾਂਦੇ ਨੇ ਇਹੀ ਗੱਲ ਐਗਜ਼ੈਕਟਲੀ ਮੈਂ ਕਹਿ ਰਿਹਾ ਪਾਸਪੋਰਟ ਹੋਣਾ ਸ਼ਰਤਾਂ ਵੀਜ਼ਾ ਲੈਣਾ ਸ਼ਰਤਾਂ ਪੀਆਰ ਦੀ ਏਡੀ ਵੱਡੀ ਫਾਈਲ ਕਰਕੇ ਜਮਾ ਕਰਾਉਣਾ 3 3 4 4 5 5 10 10 ਸਾਲ ਵੇਟ ਕਰਨਾ ਇਹ ਕਾਨੂੰਨੀ ਸ਼ਰਤਾਂ ਨੇ ਫਿਰ 40 40 50 50 ਲੱਖ ਰੁਪਏ ਖਰਚ ਕੇ ਉਥੋਂ ਦੀ ਨਾਗਰਿਕਤਾ ਲੈਣੀ ਇਹ ਸ਼ਰਤ ਆ ਅਗਰ ਪੰਜਾਬ ਵਿੱਚ ਕੋ ਆਉਣਾ ਚਾਹਦਾ ਜੀ ਸੱਤ ਕਿ ਆਵੇ ਸਾਡਾ ਲਾਅ ਹੋਵੇਗਾ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਨਗੇ ਤੇ ਪੰਜਾਬ ਦੇ ਵਿੱਚ ਆ ਜਾਏਗਾ ਦੂਸਰਾ ਮੈਂ ਪੰਜਾਬ ਦੇ ਵਿੱਚ ਕੁਝ ਗੈਰ ਪੰਜਾਬੀਆਂ ਨੂੰ ਇਹ ਵੀ ਡਰਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਕਿ ਜੀ ਤੁਹਾਨੂੰ ਸਾਰਿਆਂ ਨੂੰ ਕੰਨੋ ਫੜ ਕੇ ਬਾਹਰ ਕੱਢਾ ਜਾਵੇ ਇਹ ਬਿਲਕੁਲ ਗਲਤ ਪ੍ਰਚਾਰ ਆ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਅਗਰ ਲਾਅ ਬਣ ਜਾਂਦਾ ਪੰਜਾਬ ਦੀ ਵਿਧਾਨ ਸਭਾ ਵਿੱਚ ਕਿਉਂਕਿ ਹੁਣ ਹੁਣ ਕੀ ਹੋ ਰਿਹਾ ਕਿ ਪਿੰਡਾਂ ਦੇ ਪੰਚਾਇਤਾਂ ਮਤੇ ਪਾਸ ਕਰ ਰਹੀਆਂ ਨੇ ਕਿ ਆਹ ਪੰਚਾਇਤ ਪੰਚਾਇਤਾਂ ਦੇ ਕੋਲ ਇਹ ਪੰਚਾਇਤਾਂ ਦਾ ਕੰਮ ਨਹੀਂਗਾ ਅਸੀਂ ਸਿਰਫ ਇੱਕ ਇੱਕ ਲਾਅ ਦੇ ਨਾਲ ਪੰਜਾਬ ਦੇ ਵਿਧਾਨ ਸਭਾ ਵਿੱਚ ਇਹੋ ਜਿਹਾ ਕਾਨੂੰਨ ਬਣਾ ਸਕਦੇ ਕਿ ਮੁੜ ਕੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਪੰਜਾਬੀ ਗੈਰ ਕਾਨੂੰਨੀ ਢੰਗ ਦੇ ਨਾਲ ਕੋਈ ਆਵੇਗਾ ਹੀ ਨਹੀਂ ਔਰ ਇਹ ਲੈਜਿਟਿਮੇਟ ਤਰੀਕਾ ਵਾ ਇਹਦੇ ਨਾਲ ਕੋਈ ਪੀਸ ਡਿਸਟਰੋਏ ਨਹੀਂ ਹੁੰਦਾ ਔਰ ਮੈਂ ਜਿਹੜੇ ਲੋਕ ਜਾ ਕੇ ਰੇੜੀਆਂ ਵਾਲਿਆਂ ਨਾਲ ਧੱਕਿਆਂ ਨੂੰ ਧੱਕੇ ਮਾਰਦੇ ਨੇ ਕਿ ਤੁਹਾਨੂੰ ਕੱਢ ਦੇਣਾ ਇੱਥੇ ਰਹਿਣ ਨਾ ਇਸ ਤਰ੍ਹਾਂ ਇਸ ਤਰ੍ਹਾਂ ਨਾਲ ਤਾਂ ਤੁਸੀਂ ਆਪਣੇ ਇਸ਼ੂ ਨੂੰ ਖਰਾਬ ਕਰ ਰਹੇ ਆ ਇਹ ਤਾਂ ਫਿਰ ਤੁਸੀਂ ਹੈਂਡਲ ਦੇ ਰਹੇ ਹੋ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਕਿ ਉਹ ਤੁਹਾਡੇ ਤੇ ਉਲਟੇ ਕਾਰਵਾਈ ਕਰਕੇ ਡੰਡੇ ਮਾਰ ਕੇ ਪੱਛੇ ਦਰਜ ਕਰਕੇ ਆਪਾਂ ਨੂੰ ਵਕਫਵਾਦੀ ਆਪਾਂ ਨੂੰ ਖਾਲਿਸਤਾਨੀ ਕਹਿ ਕੇ ਇਸ ਮੁੱਦੇ ਨੂੰ ਤਾਂ ਨਾਪ ਹੀ ਦੇਣਗੇ ਬਿਲਕੁਲ ਤੇ ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ ਅਗਰ ਅਸੀਂ ਕਾਨੂੰਨ ਬਣਾਵਾਂਗੇ ਪੰਜਾਬ ਦੇ ਵਿੱਚ ਇਹ ਰੈਟਰੋਸਪੈਕਟਿਵ ਇਫੈਕਟ ਨਾਲ ਨਹੀਂ ਲਾਗੂ ਕਰਾਂਗੇ ਜਿਹੜੇ ਗੈਰ ਪੰਜਾਬੀ ਪੰਜਾਬ ਦੇ ਵਿੱਚ ਆਲਰੇਡੀ ਆ ਚੁੱਕੇ ਨੇ ਕਈ ਕਾਉਂਸਲਰ ਬਣ ਚੁੱਕੇ ਨੇ ਕਈ ਇਥੇ ਵੋਟਰ ਬਣ ਚੁੱਕੇ ਨੇ ਉਹਨਾਂ ਨੂੰ ਨਹੀਂ ਛੇੜਿਆ ਜਾਵੇਗਾ ਲੇਕਿਨ ਅੱਗੇ ਤੋਂ ਸਾਡੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਗਾਂ ਖਰਾਬ ਹੋਵੇ ਸਾਡੀ ਆਬਾਦੀ ਦਾ ਡੈਮੋਗ੍ਰਾਫਿਕ ਸਿਚੁਏਸ਼ਨ ਨਾ ਖਰਾਬ ਹੋਵੇ ਇਸ ਨੂੰ ਬਚਾਉਣਾ ਬਹੁਤ ਬਹੁਤ ਲਾਜ਼ਮੀ ਹੈ ਤੇ ਕੁਝ ਲੋਕ ਕਹਿੰਦੇ ਸਾਡੇ ਬੰਦੇ ਵੀ ਉੱਥੇ ਇੱਕ ਸਟੇਟਾਂ 'ਚ ਕੰਮ ਕਰਦੇ ਜੀ ਬਾਹਰਲੀਆ ਸਟੇਟਸ ਤਾਂ ਮੈਂ ਇਹ ਕਹਿ ਰਿਹਾ ਮੈਂ ਤੁਹਾਨੂੰ ਕਿੰਨੀਆਂ ਸਟੇਟਸ ਦਾ ਉਦਾਹਰਨ ਦਿੰਦਾ ਕਿ ਆਪਾਂ ਉੱਥੇ ਜਾ ਕੇ ਨਹੀਂ ਲੈ ਸਕਦੇ ਪ੍ਰਾਪਰਟੀ ਯਾ ਤਾਂ ਫਿਰ ਇਹ ਹੋਣਾ ਚਾਹੀਦਾ ਵਾ ਕਿ ਸਾਰੀਆਂ ਜਿਹੜੀਆਂ ਸਟੇਟਸ ਵਿੱਚ ਲਾਅ ਐਗਜ਼ਿਸਟ ਕਰਦਾ ਜਾਂ ਤਾਂ ਉਹ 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 ਲਾਅ ਵੀ ਖਤਮ ਕੀਤਾ ਜਾ ਜਾਵੇ ਫਿਰ ਤਾਂ ਫਰੀडम ਆਫ ਪਰਚੇਸਿੰਗ ਲੈਂਡ ਪ੍ਰੋਪਰਟੀ ਬਿਕਮਿੰਗ ਅ ਵੋਟਰ ਮੇਕਿੰਗ ਅ ਆਧਾਰ ਕਾਰਡ অর ਟੇਕਿੰਗ ਅ ਗਵਰਨਮੈਂਟ ਜੌਬ ਫਿਰ ਤਾਂ ਸਾਰਾ ਖੁੱਲਿਆ ਜਾਵੇ ਹਿਮਾਚਲ ਚ ਵੀ ਲਾਅ ਹਟਾਇਆ ਜਾਵੇ ਗੁਜਰਾਤ ਚ ਵੀ ਹਟਾਇਆ ਜਾਵੇ ਰਾਜਸਥਾਨ ਚ ਵੀ ਹਟਾਇਆ ਜਾਵੇ ਉਤਰਾਖੰਡ ਚ ਵੀ ਹਟਾਇਆ ਜਾਵੇ ਨਾਰਥ ਈਸਟ ਦੀਆਂ ਸਟੇਟਾਂ ਚ ਵੀ ਹਟਾਇਆ ਪਰ ਨਹੀਂ ਹਟੇਗਾ ਔਰ ਹੁਣ ਲੇਟੈਸਟ ਬਿਹਾਰ ਵਿੱਚ ਸੁਣੋ ਤੁਸੀਂ ਸਾਡੇ ਇੰਡੀਆ ਅਲਾਈਅንስ ਦਾ ਜਿਹੜਾ ਚੀਫ ਮਿਨਿਸਟਰੀਅਲ ਕੈਂਡੀਡੇਟ ਹੈ ਤੇਜਸਵੀ ਯਾਦਵ ਰਾਸ਼ਟਰੀ ਜਨਤਾ 당 ਦਾ ਲਾਲੂ ਪ੍ਰਸ਼ਾਦ ਯਾਦਵ ਦਾ ਬੇਟਾ ਉਹਦਾ ਤੁਸੀਂ ਜਾ ਕੇ ਟਵਿੱਟਰ ਹੈਂਡਲ ਸਰਚ ਕਰ ਸਕਦੇ ਹੋ ਉਹਦੇ ਮੈਨੀਫੈਸਟੋ ਵਿੱਚ ਦੇਖ ਸਕਦੇ ਹੋ ਉਹਨੇ ਕਿਹਾ ਜੇ ਸਾਡੀ ਇੰਡੀਆ ਆਲਾਈਂਸ ਦੀ ਸਰਕਾਰ ਬਣਦੀ ਇੱਥੇ ਬਿਹਾਰ ਦੇ ਵਿੱਚ ਸਭ ਤੋਂ ਪਹਿਲਾ ਕੰਮ ਮੈਂ ਕਰੂੰਗਾ ਕਿ ਫਿਰ ਕਿਸੇ ਵੀ ਗੈਰ ਬਿਹਾਰੀ ਨੂੰ ਯਾਨੀ ਕਿ ਬਾਹਰੋਂ ਕਿਸੇ ਨੂੰ ਆਣ ਕੇ ਬਿਹਾਰ ਵਿੱਚ ਵੀ ਅਸੀਂ ਸੈਟਲ ਨਹੀਂ ਹੋਣ ਦਿਆਂਗੇ ਜ਼ਮੀਨ ਨਹੀਂ ਲੈਣ ਦਿਆਂਗੇ ਨੌਕਰੀ ਨਹੀਂ ਲੈਣ ਦਿਆਂਗੇ ਇੱਥੋਂ ਦਾ ਡੋਮਸਾਈਲ ਨਹੀਂ ਬਣਨ ਦਿਆਂਗੇ ਮੇਰੇ ਕਿੰਡਾ ਵੱਡਾ ਇੰਪੋਰਟੈਂਟ ਇਸ਼ੂ ਮੇਰੇ ਵੀ ਲੋਕ ਔਰ ਸਾਡੀ ਪੰਜਾਬ ਦੇ ਸਾਰੀਆਂ ਪਾਰਟੀਆਂ ਦੇ ਆਗੂ ਜਾਂ ਤਾਂ ਉਹ ਡਰਦੇ ਨੇ ਕਿ ਗੈਰ ਪੰਜਾਬੀ ਸਾਡੇ ਉਲਟ ਨਾ ਹੋ ਜਾਣ ਵੋਟਾਂ ਪੈ ਜਾਣ ਜਾਂ ਫਿਰ ਉਹ ਨਾ ਸਮਝ ਨੇ ਕਿ ਸਾਡੇ ਇਸ਼ੂ ਨੂੰ ਅਚੀ ਤਰ੍ਹਾਂ ਸਮਝ ਨਹੀਂ ਕੋਈ ਇਹਨੂੰ ਕਿਸੇ ਤਰੀਕੇ ਨਾਲ ਜਵਾਬ ਦੇ ਕੇ ਟਾਲ ਦਿੰਦਾ ਕੋਈ ਕਿਸੇ ਤਰੀਕੇ ਨਾਲ ਜਵਾਬ ਦੇ ਕੇ ਟਾਲ ਦਿੰਦਾ ਮੇਰੇ ਹਿਸਾਬ ਦੇ ਨਾਲ ਇਹ ਪੰਜਾਬ ਦੇ ਭਵਿੱਖ ਵਾਸਤੇ ਇੱਕ ਇੰਪੋਰਟੈਂਟ ਇਸ਼ੂ ਹੈ ਜਿਵੇਂ ਆਪਾਂ ਕਹਿੰਦੇ ਨਾ ਕਿ ਪੰਜਾਬ ਦੇ ਪਾਣੀ ਬਚਾਉਣੇ ਆ ਅਸੀਂ ਪੰਜਾਬ ਦੀ ਧਰਤੀ ਬਚਾਉਣੀ ਆ ਅਸੀਂ ਆਬੋ ਹਵਾ ਬਚਾਉਣੀ ਇਵੇਂ ਹੀ ਆਪਣੀ ਪਹਿਚਾਨ ਬਚਾਉਣ ਵਾਸਤੇ ਇਹ ਕਾਨੂੰਨ ਬਹੁਤ ਬਹੁਤ ਲਾਜ਼ਮੀ ਹੈ ਔਰ ਇਹ ਕਾਨੂੰਨ ਕੱਲਾ ਇੱਥੇ ਨਹੀਂ ਬਣਿਆ ਤੁਸੀਂ ਮਿਡਲ ਈਸਟ ਵਿੱਚ ਜਾ ਸਕਦੇ ਹੋ ਜਿੰਨੇ ਖਾੜੀ ਦੇ ਦੇਸ਼ ਨੇ ਸਟਾਰਟਿੰਗ ਫਰੋਮ ਦੁਬਈ ਔਰ ਜਿੰਨੇ ਲੇਬਨਾਨ ਔਰ ਜਿੰਨਾ ਸਾਊਦੀ ਅਰੇਬੀਆ ਔਰ ਜਿੰਨੇ ਹੋਰ ਮਿਡਲ ਈਸਟ ਜਿੱਥੇ ਆਪਣੇ ਬੱਚੇ ਜਾਂਦੇ ਉੱਥੇ ਵੀ ਤੁਸੀਂ ਕੰਮ ਹੀ ਕਰ ਸਕਦੇ ਹੋ ਤੁਸੀਂ ਉੱਥੇ ਜਾ ਕੇ ਮਾਲਕ ਨਹੀਂ ਬਣ ਸਕਦੇ ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਜੇ ਇੱਥੇ ਬਾਹਰੋਂ ਅਸੀਂ ਇਜਾਜ਼ਤ ਦਿੱਤੀ ਤੇ ਸਾਡੀ ਤਾਂ ਆਪਣੀ ਜ਼ੁਬਾਨ ਤੇ ਸਾਡਾ ਪਹਿਰਾਵਾ ਤੇ ਸਾਡੀ ਪਛਾਣ ਖਤਮ ਹੋ ਜਾਵੇਗੀ ਨਿਰਧਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਪੁੱਲੰਮ ਤਪਾਸ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗਾ